ਹੈਲੋ एवਰੀਵਨ, ਮੈਂ ਸਿਮਰਨ ਤੁਹਾਡਾ ਸਵਾਗਤ ਕਰਦੀ ਹਾਂ ਆਰਟ ਇੰਸਟੀਚਿਊਟ ਵਿੱਚ। ਅੱਜ ਆਪਾਂ ਕਰਨ ਜਾ ਰਹੇ ਹਾਂ Mastercadre art and craft the class second, ਜਿਹਦੇ ਵਿੱਚ ਆਪਣਾ ਟੌਪਿਕ ਰਹਿਣ ਵਾਲਾ ਹੈ ਇੰਡਸ ਵੈਲੀ ਸਿਵਲਾਈਜੇਸ਼ਨ ਦੇ ਇੰਪੋਰਟੈਂਟ MCQs। ਕੱਲ੍ਹ ਆਪਾਂ ਆਪਣੀ ਵੀਡੀਓ ਵਿੱਚ top-25 ਕੁਐਸਚਨ ਕੀਤੇ ਸੀ। ਜੇਕਰ ਤੁਸੀਂ ਮੇਰੀ ਉਹ ਵੀਡੀਓ ਨਹੀਂ ਵੇਖੀ ਤਾਂ ਤੁਸੀਂ ਮੇਰੇ ਚੈਨਲ 'ਤੇ ਜਾ ਕੇ ਉਹ ਵੀਡੀਓ ਦੇਖ ਸਕਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਹੈ ਤੁਹਾਡੇ ਕੋਲ ਮਿਲਦੀ ਰਹੇ। ਅੱਜ ਆਪਾਂ ਅੱਗੇ ਦੇ top-25 ਕੁਐਸਚਨ ਕਰਾਂਗੇ ਸਿੰਧੂ ਘਾਟੀ ਸਭਿਅਤਾ ਤੋਂ ਰਿਲੇਟਡ, ਤਾਂ ਤੁਸੀਂ ਮੇਰੀ ਵੀਡੀਓ ਦੇ ਅੰਤ ਤੱਕ ਬਣੇ ਰਹੋ। ਚਲੋ ਵਧਦੇ ਹਾਂ ਆਪਾਂ ਆਪਣੇ 26 ਕੁਐਸਚਨ ਦੀ ਤਰਫ। ਅੱਜ ਦਾ ਆਪਣਾ 26 ਕੁਐਸਚਨ ਹੈ, ਹੜੱਪਾ ਮੋਹਨਜੋਦੜੋ ਕਿਹੜੀ ਸਭਿਅਤਾ ਨਾਲ ਸੰਬੰਧਿਤ ਹੈ? ਜਿਹੜਾ ਹੜੱਪਾ ਤੇ ਮੋਹਨਜੋਦੜੋ ਹੈ, ਉਹ ਕਿਹੜੀ ਸਭਿਅਤਾ ਨਾਲ ਸੰਬੰਧਿਤ ਹੈ? ਆਪਸ਼ਨ ਏ ਹੈ ਗੁਪਤ, ਆਪਸ਼ਨ ਬੀ ਹੈ ਸ਼ੁੰਗ, ਆਪਸ਼ਨ ਸੀ ਹੈ ਮੌਰਿਆ, ਆਪਸ਼ਨ ਡੀ ਹੈ ਸਿੰਧੂ। ਤਾਂ ਹੜੱਪਾ ਤੇ ਮੋਹਨਜੋਦੜੋ ਕਿਹੜੀ ਸਭਿਅਤਾ ਨਾਲ ਸੰਬੰਧਿਤ ਹੋਣਗੇ? ਇਹਦਾ ਜਿਹੜਾ ਰਾਈਟ ਆਨਸਰ ਹੋਵੇਗਾ, ਉਹ ਆਪਣਾ ਹੋਵੇਗਾ ਸਿੰਧੂ ਸਭਿਅਤਾ ਨਾਲ, ਠੀਕ ਹੈ। ਡੀ ਇਹਦਾ ਰਾਈਟ ਆਨਸਰ ਹੋ ਜਾਵੇਗਾ। ਹੜੱਪਾ ਤੇ ਮੋਹਨਜੋਦੜੋ ਦੋਵੇਂ ਸਿੰਧੂ ਸਭਿਅਤਾ ਵਿੱਚ ਸਥਿਤ ਹਨ। ਨੈਕਸਟ ਕੁਐਸਚਨ ਹੈ ਆਪਣਾ 27 ਕੁਐਸਚਨ, ਪਹਿਲੀ ਧਾਤੂ ਦੀ ਮੂਰਤੀ ਕਿੱਥੋਂ ਪ੍ਰਾਪਤ ਹੋਈ? ਜਿਹੜੀ ਪਹਿਲੀ ਧਾਤੂ ਦੀ ਮੂਰਤੀ ਹੈ, ਉਹ ਕਿੱਥੋਂ ਪ੍ਰਾਪਤ ਹੋਈ ਸੀ? ਆਪਸ਼ਨ ਏ ਹੈ ਵੈਦਿਕ ਸਭਿਅਤਾ, ਆਪਸ਼ਨ ਬੀ ਹੈ ਸਿੰਧੂ ਸਭਿਅਤਾ, ਆਪਸ਼ਨ ਸੀ ਹੈ ਮੌਰਿਆ ਸਭਿਅਤਾ, ਆਪਸ਼ਨ ਡੀ ਹੈ ਗੁਪਤ ਸਭਿਅਤਾ। ਤਾਂ ਪਹਿਲੀ ਜਿਹੜੀ ਧਾਤੂ ਦੀ ਮੂਰਤੀ ਹੈ, ਉਹ ਆਪਾਂ ਨੂੰ ਪ੍ਰਾਪਤ ਹੋਈ ਸੀ ਸਿੰਧੂ ਸਭਿਅਤਾ ਤੋਂ, ਠੀਕ ਹੈ। ਸਿੰਧੂ ਸਭਿਅਤਾ ਤੋਂ ਧਾਤੂ ਦੀ ਮੂਰਤੀ ਪ੍ਰਾਪਤ ਹੋਈ ਸੀ, ਜਿਵੇਂ ਕਿ ਮੋਹਨਜੋਦੜੋ, ਚਨਹੂਦੜੋ, ਇਹਨਾਂ ਤੋਂ ਕੀ ਹੈ ਜਿਹੜੀ ਧਾਤੂ ਦੀ ਮੂਰਤੀਆਂ ਪ੍ਰਾਪਤ ਹੋਈਆਂ ਨੇ। ਜਿਵੇਂ ਕਿ ਇਸਤਰੀਆਂ ਦੀ ਮੂਰਤੀਆਂ ਸਭ ਤੋਂ ਜ਼ਿਆਦਾ ਇਹਦੇ ਵਿੱਚ ਬਣੀਆਂ ਨੇ ਸਿੰਧੂ ਘਾਟੀ ਸਭਿਅਤਾ ਤੋਂ। ਇਹਦੇ ਤੋਂ ਪ੍ਰਤੀਕ ਹੁੰਦਾ ਹੈ ਕਿ ਜਿਹੜੇ ਸਿੰਧੂ ਵਾਸੀ ਦੇ ਨਾਗਰਿਕ ਸੀ, ਉਹ ਕੀ ਕਰਦੇ ਸੀ? ਮਾਤਰ ਸਮਾਜਕ ਦੇ ਸੀ, ਠੀਕ ਹੈ। ਮਤਲਬ ਉਹਦੀ ਇਸਤਰੀਆਂ ਦੀ ਉਹ ਪੂਜਾ ਕਰਦੇ ਸੀ, ਸਨਮਾਨ ਕਰਦੇ ਸੀ, ਠੀਕ ਹੈ। ਇਹ ਵੀ ਆਪਾਂ ਨੂੰ ਯਾਦ ਰੱਖਣਾ ਹੈ। ਨੈਕਸਟ ਕੁਐਸਚਨ ਹੈ 28, ਸਿੰਧੂ ਘਾਟੀ ਵਿੱਚ ਪ੍ਰਾਪਤ ਮੋਹਰਾਂ ਬਣੀਆਂ ਹਨ। ਜਿਹੜੀ ਸਿੰਧੂ ਘਾਟੀ ਦੀਆਂ ਮੋਹਰਾਂ ਬਣੀਆਂ ਹਨ, ਉਹ ਕਿਸ ਤੋਂ ਬਣੀਆਂ ਹਨ? ਆਪਸ਼ਨ ਏ ਹੈ ਮਿੱਟੀ ਦੀ, ਆਪਸ਼ਨ ਬੀ ਹੈ ਸੀਮੈਂਟ ਦੀ, ਆਪਸ਼ਨ ਸੀ ਹੈ ਲੱਕੜ ਦੀ, ਆਪਸ਼ਨ ਡੀ ਹੈ ਚਮੜੇ ਦੀ। ਤਾਂ ਜਿਹੜੀ ਮੋਹਰਾਂ ਬਣੀਆਂ ਹਨ, ਸੀਲਾਂ, ਉਹ ਮਿੱਟੀ ਦੀਆਂ ਬਣੀਆਂ ਹਨ। ਜੇਕਰ ਇੱਥੇ ਸਟੇਟਾਈਟ ਲਿਖਿਆ ਹੋਵੇ ਤਾਂ ਵੀ ਆਪਣਾ ਰਾਈਟ ਆਨਸਰ ਹੋਵੇਗਾ ਸਟੇਟਾਈਟ ਟੈਰਾਕੋਟਾ, ਠੀਕ ਹੈ। ਮਿੱਟੀ ਦੇ ਨਾਲ ਇਹ ਬਣੀਆਂ ਨੇ ਮੋਹਰਾਂ। ਨੈਕਸਟ ਕੁਐਸਚਨ ਹੈ ਆਪਣਾ 29 ਕੁਐਸਚਨ ਹੈ ਅੱਜ ਦਾ ਆਪਣਾ, ਸਿੰਧੂ ਵਾਸੀ ਕਿਸ ਦੀ ਪੂਜਾ ਕਰਦੇ ਸੀ? ਜਿਹੜੇ ਸਿੰਧੂ ਵਾਸੀ ਲੋਕ ਸੀ, ਉਹ ਕਿਸ ਦੀ ਪੂਜਾ ਕਰਦੇ ਸੀ? ਆਪਸ਼ਨ ਏ ਹੈ ਪੀਪਲ ਦੀ, ਆਪਸ਼ਨ ਬੀ ਹੈ ਬਰਗਦ ਦੀ, ਆਪਸ਼ਨ ਸੀ ਹੈ ਸ਼ਮੀ ਦੀ, ਆਪਸ਼ਨ ਡੀ ਹੈ ਤੁਲਸੀ ਦੀ। ਤਾਂ ਸਿੰਧੂ ਵਾਸੀ ਲੋਕ ਪੂਜਾ ਕਰਦੇ ਸੀ, ਉਹ ਕਰਦੇ ਸੀ ਪੀਪਲ ਦੇ ਵ੍ਰਿਕਸ਼ ਦੀ, ਠੀਕ ਹੈ। ਪੀਪਲ ਦਾ ਰੁੱਖ ਹੁੰਦਾ ਸੀ, ਉਹਦੀ ਪੂਜਾ ਕਰਦੇ ਸੀ। ਇਹ ਇਹਦਾ ਰਾਈਟ ਆਨਸਰ ਹੋ ਜਾਵੇਗਾ। ਨੈਕਸਟ ਕੁਐਸਚਨ ਹੈ 30 ਕੁਐਸਚਨ ਹੈ ਅੱਜ ਦਾ ਆਪਣਾ, ਧੋਲਾਵੀਰਾ ਇੱਕ ਪੁਰਾਤੱਤਵ ਸਥਾਨ ਡੈਸ਼ ਕਾਲ ਸਮੇਂ ਨਾਲ ਸੰਬੰਧਿਤ ਰੱਖਦਾ ਹੈ। ਜਿਹੜਾ ਧੋਲਾਵੀਰਾ ਸਥਾਨ ਹੈ, ਉਹ ਕਿਸ ਕਾਲ ਜਾਂ ਸਮੇਂ ਨਾਲ ਸੰਬੰਧਿਤ ਰੱਖਦਾ ਹੈ? ਆਪਸ਼ਨ ਏ ਹੈ ਮੌਰਿਆ ਕਾਲ, ਆਪਸ਼ਨ ਬੀ ਹੈ ਸ਼ੁੰਗ ਕਾਲ, ਆਪਸ਼ਨ ਸੀ ਹੈ ਸਿੰਧੂ ਘਾਟੀ ਕਾਲ, ਆਪਸ਼ਨ ਡੀ ਹੈ ਗੁਪਤ ਕਾਲ। ਤਾਂ ਧੋਲਾਵੀਰਾ ਹੈ, ਉਹ ਆਪਣਾ ਸਿੰਧੂ ਘਾਟੀ ਕਾਲ ਨਾਲ ਸੰਬੰਧਿਤ ਹੈ, ਤਾਂ ਸੀ ਇਹਦਾ ਰਾਈਟ ਆਨਸਰ ਹੋ ਜਾਵੇਗਾ। ਧੋਲਾਵੀਰਾ ਕਿੱਥੇ ਸਥਿਤ ਹੈ? ਤਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਧੋਲਾਵੀਰਾ ਆਪਣਾ ਕੱਛ ਗੁਜਰਾਤ ਵਿੱਚ ਸਥਿਤ ਹੈ। ਕਿੱਥੇ ਸਥਿਤ ਹੈ? ਕੱਛ ਗੁਜਰਾਤ ਵਿੱਚ ਇਹ ਸਥਿਤ ਹੈ। ਇਹ ਆਪਾਂ ਨੂੰ ਯਾਦ ਰੱਖਣਾ ਹੈ। ਨੈਕਸਟ ਕੁਐਸਚਨ ਹੈ ਆਪਣਾ, ਹੜੱਪਾ ਸਭਿਅਤਾ ਇਹਨਾਂ ਵਿੱਚੋਂ ਕਿਸ ਲਈ ਪ੍ਰਸਿੱਧ ਹੈ? ਜਿਹੜੀ ਹੜੱਪਾ ਸਭਿਅਤਾ ਹੈ, ਇਹਨਾਂ ਵਿੱਚੋਂ ਕਿਸ ਲਈ ਪ੍ਰਸਿੱਧ ਹੈ? ਆਪਸ਼ਨ ਏ ਹੈ ਪੱਟਚਿੱਤਰ, ਆਪਸ਼ਨ ਬੀ ਹੈ ਇੱਟਾਂ ਦਾ ਪ੍ਰਯੋਗ, ਆਪਸ਼ਨ ਸੀ ਹੈ ਗੁਫਾ ਚਿੱਤਰ, ਆਪਸ਼ਨ ਡੀ ਹੈ ਲਘੂ ਚਿੱਤਰ। ਤਾਂ ਜਿਹੜੀ ਹੜੱਪਾ ਸਭਿਅਤਾ ਹੈ, ਉਹਨਾਂ ਵਿੱਚ ਆਪਾਂ ਨੂੰ ਪੱਕੀ ਹੋਈ ਇੱਟਾਂ ਦਾ ਜੋ ਹੈ ਇਸਤੇਮਾਲ ਭਵਨ ਨਿਰਮਾਣ ਵਿੱਚ ਕੀਤਾ ਗਿਆ ਹੈ। ਤਾਂ ਆਪਾਂ ਨੂੰ ਪਤਾ ਲੱਗਦਾ ਹੈ ਕਿ ਇਹਦੇ ਵਿੱਚ ਇੱਟਾਂ ਦਾ ਪ੍ਰਯੋਗ ਜ਼ਿਆਦਾ ਕੀਤਾ ਗਿਆ ਹੈ, ਤਾਂ ਬੀ ਇਹਦਾ ਰਾਈਟ ਆਨਸਰ ਹੋ ਜਾਵੇਗਾ। ਠੀਕ ਹੈ, ਹੜੱਪਾ ਸਭਿਅਤਾ ਵਿੱਚ ਕਿਸ ਲਈ ਪ੍ਰਸਿੱਧ ਹੈ? ਇੱਟਾਂ ਦਾ ਪ੍ਰਯੋਗ ਲਈ। ਠੀਕ ਹੈ, ਨੈਕਸਟ ਕੁਐਸਚਨ ਹੈ ਆਪਣਾ 32, ਹੜੱਪਾ ਸਭਿਅਤਾ ਦੇ ਸਥਾਨ ਲੋਥਲ ਤੇ ਧੋਲਾਵੀਰਾ ਸਥਿਤ ਹਨ। ਜਿਹੜਾ ਲੋਥਲ ਤੇ ਧੋਲਾਵੀਰਾ ਹੈ, ਇਹ ਕਿੱਥੇ ਸਥਿਤ ਹਨ? ਆਪਸ਼ਨ ਏ ਹੈ ਭਾਰਤ ਵਿੱਚ, ਆਪਸ਼ਨ ਬੀ ਹੈ ਪਾਕਿਸਤਾਨ ਵਿੱਚ, ਆਪਸ਼ਨ ਸੀ ਹੈ ਅਫਗਾਨਿਸਤਾਨ ਵਿੱਚ, ਆਪਸ਼ਨ ਡੀ ਹੈ ਤਿੱਬਤ ਵਿੱਚ। ਤਾਂ ਹੜੱਪਾ ਸਭਿਅਤਾ ਦੇ ਜਿਹੜੇ ਸਥਾਨ ਨੇ ਲੋਥਲ ਤੇ ਧੋਲਾਵੀਰਾ, ਇਹ ਦੋਵੇਂ ਆਪਣੇ ਭਾਰਤ ਵਿੱਚ ਸਥਿਤ ਹਨ। ਏ ਇਹਦਾ ਰਾਈਟ ਆਨਸਰ ਹੋ ਜਾਵੇਗਾ। ਜੇਕਰ ਹੜੱਪਾ ਤੇ ਮੋਹਨਜੋਦੜੋ ਪੁੱਛਿਆ ਜਾਵੇ, ਜਿਵੇਂ ਕੱਲ੍ਹ ਵਾਲੇ ਕੁਐਸਚਨ ਵਿੱਚ ਪੁੱਛਿਆ ਗਿਆ ਸੀ, ਤਾਂ ਉਹ ਪਾਕਿਸਤਾਨ ਹੋ ਜਾਵੇਗਾ। ਠੀਕ ਹੈ, ਨੈਕਸਟ ਕੁਐਸਚਨ ਹੈ ਆਪਣਾ 33, ਇਹਨਾਂ ਵਿੱਚੋਂ ਕਿਹੜਾ ਹੜੱਪਾ ਦਾ ਹਿੱਸਾ ਨਹੀਂ ਹੈ? ਇਹਨਾਂ ਵਿੱਚੋਂ ਕਿਹੜਾ ਹੜੱਪਾ ਦਾ ਹਿੱਸਾ ਨਹੀਂ ਹੈ? ਆਪਸ਼ਨ ਏ ਹੈ ਸਾਰਵਜਨਿਕ ਸਨਾਨਘਰ, ਆਪਸ਼ਨ ਬੀ ਹੈ ਪੱਕੀ ਹੋਈ ਮਿੱਟੀ ਦਾ ਪ੍ਰਯੋਗ, ਆਪਸ਼ਨ ਸੀ ਹੈ ਬੌਧ ਮੰਦਰ, ਆਪਸ਼ਨ ਡੀ ਹੈ ਡੋਕ ਯਾਰਡ ਮਤਲਬ ਨੌਕਾ ਘਾਟ। ਤੇ ਇਹਨਾਂ ਵਿੱਚੋਂ ਕਿਹੜਾ ਨਹੀਂ ਹੋਏਗਾ ਹੜੱਪਾ ਦਾ ਹਿੱਸਾ? ਉਹ ਹੋਏਗਾ ਆਪਸ਼ਨ ਸੀ ਬੌਧ ਮੰਦਰ। ਬੌਧ ਮੰਦਰ ਇਹਦੇ ਵਿੱਚੋਂ ਪ੍ਰਾਪਤ ਨਹੀਂ ਹੋਇਆ। ਸਾਰਵਜਨਿਕ ਸਨਾਨਘਰ ਪ੍ਰਾਪਤ ਹੋਇਆ, ਪੱਕੀ ਹੋਈ ਇੱਟਾਂ ਦਾ ਪ੍ਰਯੋਗ ਪ੍ਰਾਪਤ ਹੋਇਆ ਤੇ ਨੌਕਾ ਘਾਟ, ਜਿਹਨੂੰ ਕਿ ਡੋਕ ਯਾਰਡ ਕਹਿੰਦੇ ਹੈ, ਤਾਂ ਇਹ ਵੀ ਆਪਾਂ ਨੂੰ ਪ੍ਰਾਪਤ ਹੋਇਆ ਹੈ। ਬਟ ਜਿਹੜਾ ਬੌਧ ਮੰਦਰ ਹੈ, ਇਹ ਇਹਦੇ ਤੋਂ ਪ੍ਰਾਪਤ ਨਹੀਂ ਹੋਇਆ। ਤਾਂ ਇਹਦਾ ਰਾਈਟ ਆਨਸਰ ਕੀ ਹੋਵੇਗਾ? ਬੌਧ ਮੰਦਰ। ਠੀਕ ਹੈ, ਨੈਕਸਟ ਕੁਐਸਚਨ ਹੈ ਆਪਣਾ 34, ਸਿੰਧੂ ਘਾਟੀ ਸਭਿਅਤਾ ਦੇ ਸੰਦਰਭ ਵਿੱਚ ਜਾਣਨ ਲਈ ਪ੍ਰਮੁੱਖ ਸਰੋਤ ਕਿਹੜਾ ਹੈ? ਤਾਂ ਆਪਾਂ ਨੂੰ ਦੱਸਣਾ ਹੈ ਕਿ ਇਹਦੇ ਸੰਦਰਭ ਵਿੱਚ ਜਾਣਨ ਲਈ ਕਿਹੜਾ ਸਰੋਤ ਹੈਗਾ ਹੈ। ਆਪਸ਼ਨ ਏ ਹੈ ਸਿੱਕੇ, ਆਪਸ਼ਨ ਬੀ ਹੈ ਪਾਂਡੂਲਿਪੀ, ਆਪਸ਼ਨ ਸੀ ਹੈ ਅਭਿਲੇਖ, ਆਪਸ਼ਨ ਡੀ ਹੈ ਪੁਰਾਤੱਤਵ ਉਤਖਨਨ। ਤਾਂ ਇਹਦਾ ਰਾਈਟ ਆਨਸਰ ਹੋਵੇਗਾ 34 ਦਾ, ਇੰਪੋਰਟੈਂਟ ਕੁਐਸਚਨ ਹੈ, ਕਨਫਿਊਜ਼ ਨਹੀਂ ਹੋਣਾ। ਇਹਦਾ ਰਾਈਟ ਆਨਸਰ ਹੋਵੇਗਾ ਆਪਣਾ ਆਪਸ਼ਨ ਡੀ ਪੁਰਾਤੱਤਵ ਉਤਖਨਨ। ਠੀਕ ਹੈ, ਪੁਰਾਤੱਤਵ ਉਤਖਨਨ ਹੈ ਇਹਦੇ ਸੰਦਰਭ ਵਿੱਚ ਜਾਣਨ ਲਈ, ਮਤਲਬ ਡਿਟੇਲ ਵਿੱਚ ਜਾਣਨਾ ਹੈ ਜੇਕਰ ਸਿੰਧੂ ਘਾਟੀ ਸਭਿਅਤਾ ਨੂੰ, ਤਾਂ ਪੁਰਾਤੱਤਵ ਉਤਖਨਨ ਇਹਦਾ ਸਰੋਤ ਹੈ। ਠੀਕ ਹੈ, 35 ਕੁਐਸਚਨ ਹੈ ਆਪਣਾ, ਸਿੰਧੂ ਘਾਟੀ ਸਭਿਅਤਾ ਵਿੱਚ ਮੋਹਰਾਂ ਦਾ ਪ੍ਰਯੋਗ ਕਿਸ ਲਈ ਕੀਤਾ ਗਿਆ ਸੀ? ਜਿਹੜੀ ਸੀਲ ਸੀ, ਉਸ ਦਾ ਪ੍ਰਯੋਗ ਕਿਸ ਲਈ ਕੀਤਾ ਗਿਆ ਸੀ? ਆਪਸ਼ਨ ਏ ਹੈ ਵਪਾਰ ਲਈ, ਆਪਸ਼ਨ ਬੀ ਹੈ ਸ਼ਿਕਾਰ ਲਈ, ਆਪਸ਼ਨ ਸੀ ਹੈ ਸਜਾਵਟ ਲਈ, ਆਪਸ਼ਨ ਡੀ ਹੈ ਖੇਡਣ ਲਈ। ਤਾਂ ਜਿਹੜੀ ਸਿੰਧੂ ਘਾਟੀ ਸਭਿਅਤਾ ਦਾ ਮੋਹਰਾਂ ਦਾ ਪ੍ਰਯੋਗ ਕੀਤਾ ਗਿਆ ਹੈ, ਉਹ ਕੀਤਾ ਗਿਆ ਹੈ ਵਪਾਰ ਲਈ, ਠੀਕ ਹੈ। ਏ ਇਹਦਾ ਰਾਈਟ ਆਨਸਰ ਹੋ ਜਾਵੇਗਾ। ਵਪਾਰ ਲਈ ਜਿਹੜਾ ਹੈ ਮੋਹਰਾਂ ਦਾ ਪ੍ਰਯੋਗ ਕੀਤਾ ਗਿਆ ਹੈ। ਤੇ ਮੋਹਰਾਂ ਕਿਹੜੇ ਆਕਾਰ ਵਿੱਚ ਪ੍ਰਾਪਤ ਹੋਈਆਂ ਨੇ, ਇਹ ਵੀ ਕਈ ਵਾਰ ਪੁੱਛਿਆ ਜਾ ਸਕਿਆ ਹੈ। ਤਾਂ ਕੁਐਸਚਨ ਬਣਦਾ ਹੈ ਕਿ ਮੋਹਰਾਂ ਦਾ ਆਕਾਰ ਕੀ ਹੈ? ਤਾਂ ਆਇਤਾਕਾਰ, ਲੰਬੀ, ਵਰਗਾਕਾਰ, ਗੋਲ, ਇਸ ਤਰ੍ਹਾਂ ਜਿਹੜੀ ਮੋਹਰਾਂ ਹੈ ਉਹ ਪ੍ਰਾਪਤ ਹੋਈਆਂ ਨੇ। ਪੌਣੇ ਇੰਚ ਤੋਂ ਲੈ ਕੇ 1.25 ਇੰਚ ਤੱਕ ਜਿਹੜੀ ਉਚਾਈ ਹੈਗੀ ਹੈ, ਉਹ ਮੋਹਰਾਂ ਦੀ ਪ੍ਰਾਪਤ ਹੋਈ ਹੈ, ਠੀਕ ਹੈ। ਅੱਗੇ ਆਉਣ ਵਾਲੇ ਕੁਐਸਚਨ 'ਚ ਮੈਂ ਤੁਹਾਨੂੰ ਦੱਸਾਂਗੀ ਵੀ ਕਿ ਸਾਈਜ਼ ਕੀ ਹੈ ਮੋਹਰਾਂ ਦਾ, ਠੀਕ ਹੈ। 36 ਕੁਐਸਚਨ ਹੈ, ਲੋਥਲ ਵਿੱਚ, ਸੌਰੀ, ਲੋਥਲ ਕਿਸ ਰੂਪ ਵਿੱਚ ਪ੍ਰਸਿੱਧ ਹੈ? ਲੋਥਲ ਕਿਸ ਰੂਪ ਵਿੱਚ ਪ੍ਰਸਿੱਧ ਹੈ? ਆਪਸ਼ਨ ਏ ਹੈ ਪ੍ਰਾਕ ਮੌਰਿਆ ਸਥਲ, ਆਪਸ਼ਨ ਬੀ ਹੈ ਬੌਧ ਸਤੂਪ, ਆਪਸ਼ਨ ਸੀ ਹੈ ਹੜੱਪਾ ਬੰਦਰਗਾਹ, ਆਪਸ਼ਨ ਡੀ ਹੈ ਕੋਈ ਨਹੀਂ। ਤਾਂ ਲੋਥਲ ਆਪਣਾ ਕਿਸ ਰੂਪ ਵਿੱਚ ਪ੍ਰਸਿੱਧ ਹੋਵੇਗਾ? ਇਹਦਾ ਰਾਈਟ ਆਨਸਰ ਆਪਾਂ ਨੂੰ ਮਿਲਦਾ ਹੈ ਆਪਸ਼ਨ ਸੀ ਵਿੱਚ, ਹੜੱਪਾ ਬੰਦਰਗਾਹ ਵਿੱਚ, ਕਿਉਂਕਿ ਇਹਦੇ ਵਿੱਚ ਇਹ ਹੜੱਪਾ ਬੰਦਰਗਾਹ ਪ੍ਰਾਪਤ ਹੋਇਆ ਹੈ। ਸੀ ਇਹਦਾ ਰਾਈਟ ਆਨਸਰ ਹੋ ਜਾਵੇਗਾ। ਮੈਂ ਤੁਹਾਨੂੰ ਦੱਸਿਆ ਸੀ ਕਿ 1953-54 ਵਿੱਚ ਜਿਹੜੀ ਹੈ ਰੰਗਨਾਥ ਰਾਵ ਨੇ ਲੋਥਲ ਦੀ ਖੋਜ ਕੀਤੀ ਸੀ। ਤੇ ਇਹ ਕਿੱਥੇ ਇਹ ਸਥਿਤ ਹੈ? ਅਹਿਮਦਾਬਾਦ ਜ਼ਿਲ੍ਹੇ ਵਿੱਚ, ਗੁਜਰਾਤ ਵਿੱਚ ਇਹ ਸਥਿਤ ਹੈ। ਸਰਾਗ ਵਾਲਾ ਪਿੰਡ, ਭੋਗਵਾ ਨਦੀ ਦੇ ਕੰਢੇ ਉੱਤੇ ਲੋਥਲ ਸਥਿਤ ਹੈ। ਡਿਟੇਲ ਵਿੱਚ ਯਾਦ ਰੱਖਣਾ ਤੁਹਾਨੂੰ, ਕਿਉਂਕਿ ਕੁਝ ਵੀ ਪੁੱਛਿਆ ਜਾ ਸਕਦਾ ਹੈ ਐਗਜ਼ਾਮ ਵਿੱਚ। 37 ਕੁਐਸਚਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਸਥਾਨ ਭਾਰਤ ਦਾ ਆਦਿ ਇਤਿਹਾਸਿਕ ਸਥਾਨ ਨਹੀਂ ਹੈ? ਤਾਂ ਇਹਨਾਂ ਵਿੱਚੋਂ ਕਿਹੜਾ ਸਥਾਨ ਹੈ ਜਿਹੜਾ ਭਾਰਤ ਦਾ ਆਦਿ ਇਤਿਹਾਸਿਕ, ਮਤਲਬ ਸਿੰਧੂ ਘਾਟੀ ਸਭਿਅਤਾ ਨਾਲ ਸੰਬੰਧਿਤ ਨਹੀਂ ਹੈ? ਸਿੱਧਾ ਪੁੱਛਿਆ ਜਾ ਸਕਦਾ ਹੈ। ਆਪਸ਼ਨ ਏ ਹੈ ਲੋਥਲ, ਆਪਸ਼ਨ ਬੀ ਹੈ ਮੋਹਨਜੋਦੜੋ, ਆਪਸ਼ਨ ਸੀ ਹੈ ਸੀਹਨਪੁਰ, ਆਪਸ਼ਨ ਡੀ ਹੈ ਹੜੱਪਾ। ਤਾਂ ਕਿਹੜਾ ਸਥਾਨ ਹੈ ਜਿਹੜਾ ਭਾਰਤ ਦੇ ਆਦਿ ਇਤਿਹਾਸਿਕ ਸਥਾਨ ਨਹੀਂ ਹੈ? ਇਹਦਾ ਜਿਹੜਾ ਰਾਈਟ ਹੋਵੇਗਾ ਆਨਸਰ, ਹੋਵੇਗਾ ਸੀ ਆਪਸ਼ਨ, ਸੀਹਨਪੁਰ, ਠੀਕ ਹੈ। ਇਹ ਸਿੰਧੂ ਘਾਟੀ ਸਭਿਅਤਾ ਨਾਲ ਸੰਬੰਧਿਤ ਨਹੀਂ ਹੈ, ਕਿਉਂਕਿ ਸਿੰਧੂ ਘਾਟੀ ਸਭਿਅਤਾ ਦਾ ਜਿਹੜਾ ਕਾਲ ਸੀ, ਉਹ ਆਦਿ ਇਤਿਹਾਸਿਕ ਕਾਲ ਸੀ, ਠੀਕ ਹੈ। ਲੋਥਲ, ਮੋਹਨਜੋਦੜੋ, ਹੜੱਪਾ, ਇਹ ਜਿਹੜੇ ਹੈ ਆਦਿ ਇਤਿਹਾਸਿਕ ਸਥਾਨ ਨੇ। 38 ਕੁਐਸਚਨ ਹੈ ਆਪਣਾ, ਹਰਿਆਣਾ ਵਿੱਚ ਸਥਿਤ ਸਮਕਾਲੀ ਸਿੰਧੂ ਘਾਟੀ ਸਭਿਅਤਾ ਦਾ ਸਥਾਨ ਹੈ। ਇਹਨਾਂ ਵਿੱਚੋਂ ਕਿਹੜਾ ਹਰਿਆਣਾ ਵਿੱਚ ਸਥਿਤ ਹੈ ਜਿਹੜਾ ਕਿ ਸਿੰਧੂ ਘਾਟੀ ਸਭਿਅਤਾ ਦਾ ਸਥਾਨ ਹੈਗਾ ਹੈ? ਆਪਸ਼ਨ ਏ ਹੈ ਲੋਥਲ, ਆਪਸ਼ਨ ਬੀ ਹੈ ਹੜੱਪਾ, ਆਪਸ਼ਨ ਸੀ ਹੈ ਆਹੜ, ਆਪਸ਼ਨ ਡੀ ਹੈ ਬਨਵਾਲੀ ਜਾਂ ਬਨਾਵਲੀ। ਤਾਂ ਇਹਦਾ ਰਾਈਟ ਆਨਸਰ ਹੋਵੇਗਾ 38 ਦਾ, ਹਰਿਆਣਾ ਵਿੱਚ ਜਿਹੜਾ ਸਮਕਾਲੀ ਸਿੰਧੂ ਘਾਟੀ ਸਭਿਅਤਾ ਦਾ ਸਥਾਨ ਹੈ, ਉਹ ਆਪਣਾ ਹੋਵੇਗਾ। ਲੋਥਲ ਆਪਾਂ ਨੂੰ ਪਤਾ ਹੈ ਗੁਜਰਾਤ ਵਿੱਚ ਸਥਿਤ ਹੈ, ਹੜੱਪਾ ਜਿਹੜਾ ਹੈ ਉਹ ਪਾਕਿਸਤਾਨ ਵਿੱਚ ਸਥਿਤ ਹੈ, ਆਹੜ ਕੱਲ੍ਹ ਮੈਂ ਦੱਸਿਆ ਸੀ ਕੁਐਸਚਨ ਵਿੱਚ ਕਿ ਇਹ ਰਾਜਸਥਾਨ ਦਾ ਕੇਂਦਰ ਹੈ, ਤਾਂ ਜਿਹੜਾ ਬਨਵਾਲੀ ਹੈ ਇਹ ਹਰਿਆਣਾ ਵਿੱਚ ਸਥਿਤ ਹੈ, ਠੀਕ ਹੈ। ਡੀ ਇਹਦਾ ਰਾਈਟ ਆਨਸਰ ਹੋ ਜਾਵੇਗਾ। ਕਿੱਥੇ ਸਥਿਤ ਹੈ ਇਹ? ਹਰਿਆਣਾ ਦਾ ਕੇਂਦਰ ਹੈ ਜਿਹੜਾ ਕਿ ਸਿੰਧੂ ਘਾਟੀ ਸਭਿਅਤਾ ਨਾਲ ਸੰਬੰਧਿਤ ਹੈ। ਬਨਵਾਲੀ ਜ਼ਿਲ੍ਹਾ ਜਿਹੜਾ ਹੈ ਇਹ ਹਿਸਾਰ ਦੇ ਜ਼ਿਲ੍ਹੇ ਵਿੱਚ ਸਥਿਤ ਹੈ ਤੇ ਇਸ ਦੀ ਖੋਜ ਕਦੋਂ ਹੋਈ ਸੀ? 1973 ਈਸਵੀ ਵਿੱਚ। ਕਦੋਂ ਖੋਜ ਕੀਤੀ ਗਈ ਸੀ? 1973 ਈਸਵੀ ਵਿੱਚ। ਕਿਸ ਨੇ ਕੀਤੀ ਸੀ? ਆਰ ਐਸ ਬਿਸ਼ਟ ਨੇ, ਆਰ ਐਸ ਬਿਸ਼ਟ ਨੇ। ਇਹ ਵੀ ਆਪਾਂ ਨੂੰ ਯਾਦ ਰੱਖਣਾ ਹੈ। ਨੈਕਸਟ ਕੁਐਸਚਨ ਹੈ 39, ਪੁਰਾਤੱਤਵ ਸਥਾਨ ਧੋਲਾਵੀਰਾ ਕਿੱਥੇ ਸਥਿਤ ਹੈ? ਧੋਲਾਵੀਰਾ ਦਾ ਪੁੱਛਿਆ ਵੀ ਇਹ ਕਿੱਥੇ ਸਥਿਤ ਹੈ। ਆਪਸ਼ਨ ਏ ਹੈ ਮੱਧ ਪ੍ਰਦੇਸ਼, ਆਪਸ਼ਨ ਬੀ ਹੈ ਉੜੀਸਾ, ਆਪਸ਼ਨ ਸੀ ਹੈ ਹਰਿਆਣਾ, ਆਪਸ਼ਨ ਡੀ ਹੈ ਗੁਜਰਾਤ। ਤਾਂ ਜਿਹੜਾ ਪੁਰਾਤੱਤਵ ਸਥਾਨ ਧੋਲਾਵੀਰਾ ਹੈ, ਇਹ ਆਪਣਾ ਹੋਵੇਗਾ ਗੁਜਰਾਤ ਵਿੱਚ ਸਥਿਤ। ਡੀ ਇਹਦਾ ਰਾਈਟ ਆਨਸਰ ਹੋ ਜਾਵੇਗਾ, ਗੁਜਰਾਤ ਵਿੱਚ ਧੋਲਾਵੀਰਾ ਸਥਿਤ ਹੈ।
ਧੋਲਾਵੀਰਾ ਦੀ ਖੋਜ 1992 ਈਸਵੀ ਵਿੱਚ, ਧੋਲਾਵੀਰਾ ਦੀ ਖੋਜ 1992 ਈਸਵੀ ਵਿੱਚ ਐਸ.ਆਰ. ਬਿਸ਼ਟ ਨੇ ਕੀਤੀ ਸੀ ਤੇ ਇਹਨਾਂ ਦੇ ਨਾਲ ਹੋਰ ਵੀ ਇਹਨਾਂ ਦੇ ਸਹਿਯੋਗੀ ਸੀ, ਉਹਨਾਂ ਨੇ ਕੀਤੀ ਸੀ ਮਿਲ ਕੇ, ਠੀਕ ਹੈ। ਇਹ ਵੀ ਆਪਾਂ ਨੂੰ ਯਾਦ ਰੱਖਣਾ ਹੈ। ਨੈਕਸਟ ਕੁਐਸਚਨ ਹੈ ਆਪਣਾ, 40 ਕੁਐਸਚਨ ਹੈ, ਸਿੰਧੂ ਘਾਟੀ ਸਭਿਅਤਾ ਕਿਸ ਕਾਲ ਵਿੱਚ ਸਾਹਮਣੇ ਆਈ? ਇਹਨਾਂ ਵਿੱਚੋਂ ਟਾਈਮ ਪੀਰੀਅਡ ਦੱਸਣਾ ਹੈ ਕਿ ਸਿੰਧੂ ਘਾਟੀ ਸਭਿਅਤਾ ਦਾ ਟਾਈਮ ਪੀਰੀਅਡ ਕੀ ਹੈ। ਆਪਸ਼ਨ ਏ ਹੈ 25,000 ਤੋਂ ਲੈ ਕੇ 15,000 ਈਸਾ ਪੂਰਵ, ਆਪਸ਼ਨ ਬੀ ਹੈ 2500 ਤੋਂ ਲੈ ਕੇ 1700 ਈਸਾ ਪੂਰਵ, ਆਪਸ਼ਨ ਸੀ ਹੈ 35,000 ਤੋਂ ਲੈ ਕੇ 25,000 ਈਸਾ ਪੂਰਵ, ਆਪਸ਼ਨ ਡੀ ਹੈ 1000 ਤੋਂ ਲੈ ਕੇ 1500 ਈਸਾ ਪੂਰਵ। 40 ਦਾ ਜਿਹੜਾ ਰਾਈਟ ਆਨਸਰ ਹੋਵੇਗਾ, ਉਹ ਆਪਣਾ ਹੋਵੇਗਾ ਆਪਸ਼ਨ ਬੀ, 2500 ਤੋਂ ਲੈ ਕੇ 1700 ਈਸਾ ਪੂਰਵ। ਅਲੱਗ-ਅਲੱਗ ਇਤਿਹਾਸਕਾਰਾਂ ਦੇ ਅਲੱਗ-ਅਲੱਗ ਮਤ ਨੇ, ਜਿਵੇਂ 1800 ਤੋਂ 2500, 2500 ਤੋਂ ਲੈ ਕੇ 1500, 2000 ਤੋਂ ਲੈ ਕੇ 1500, ਇਸ ਤਰ੍ਹਾਂ ਇਸ ਦੇ ਆਸ-ਪਾਸ ਹੀ ਜਿਹੜੇ ਹੈਗੇ ਆ ਟਾਈਮ ਪੀਰੀਅਡ ਦੱਸਿਆ ਜਾ ਸਕਦਾ ਹੈ। ਕਈ ਵਾਰ 2350 ਤੋਂ ਲੈ ਕੇ 1750 ਵੀ ਟਾਈਮ ਪੀਰੀਅਡ ਦੱਸਿਆ ਗਿਆ, ਠੀਕ ਹੈ। ਇਹ ਵੀ ਐਗਜ਼ਾਮ ਵਿੱਚ ਪੁੱਛਿਆ ਗਿਆ ਕੁਐਸਚਨ ਹੈ। 41 ਕੁਐਸਚਨ ਹੈ ਆਪਣਾ, ਸਿੰਧੂ ਘਾਟੀ ਵਿੱਚ ਹੇਠ ਵਿੱਚੋਂ ਕਿਸ ਦੀ ਖੋਜ ਕੀਤੀ ਗਈ? ਸਿੰਧੂ ਘਾਟੀ ਵਿੱਚੋਂ ਹੇਠਾਂ ਵਿੱਚੋਂ ਕਿਸ ਦੀ ਖੋਜ ਕੀਤੀ ਗਈ ਸੀ? ਆਪਸ਼ਨ ਏ ਹੈ ਟੈਰਾਕੋਟਾ ਦੀ, ਆਪਸ਼ਨ ਬੀ ਹੈ ਮੋਹਰਾਂ ਦੀ, ਆਪਸ਼ਨ ਸੀ ਹੈ ਪੱਥਰ ਦੀ, ਆਪਸ਼ਨ ਡੀ ਹੈ ਧਾਤੂ ਦੀ। ਤਾਂ ਕਿਹਦੀ ਖੋਜ ਕੀਤੀ ਗਈ ਸੀ? ਇਹਦਾ ਰਾਈਟ ਆਨਸਰ ਹੋਵੇਗਾ ਆਪਣਾ ਮੋਹਰਾਂ ਦੀ, ਠੀਕ ਹੈ। ਮੋਹਰਾਂ ਦੀ ਖੋਜ ਕੀਤੀ ਗਈ ਸੀ। ਬੀ ਇਹਦਾ ਰਾਈਟ ਆਨਸਰ ਹੋ ਜਾਵੇਗਾ। ਮੋਹਰਾਂ ਦੀ ਖੋਜ ਕੀਤੀ ਗਈ ਸੀ। ਵਰਗਾਕਾਰ, ਗੋਲ, ਡੋਲਾਕਾਰ ਜਿਹੜੀ ਆਕਾਰ ਦੀ ਮੋਹਰਾਂ ਹੈ ਪ੍ਰਾਪਤ ਹੋਈਆਂ ਨੇ ਤੇ ਸੇਲ ਖੜੀ ਪੱਥਰ ਨਾਲ ਇਹ ਬਣਾਈਆਂ ਗਈਆਂ ਨੇ। ਮਿੱਟੀ ਵਿੱਚ ਸਟੇਟਾਈਟ ਵੀ ਲਿਖਿਆ ਆ ਸਕਦਾ ਹੈ, ਤਾਂ ਆਪਾਂ ਨੂੰ ਯਾਦ ਰੱਖਣਾ ਹੈ ਕਿ ਇਹ ਕਿਸ ਮਾਧਿਅਮ ਨਾਲ ਬਣਾਈਆਂ ਗਈਆਂ ਨੇ, ਠੀਕ ਹੈ। ਨੈਕਸਟ ਕੁਐਸਚਨ ਹੈ 42, ਸਿੰਧੂ ਘਾਟੀ ਕਲਾ ਵਿੱਚ ਇਹਨਾਂ ਵਿੱਚੋਂ ਕਿਹੜਾ ਰੁੱਖ ਸਭ ਤੋਂ ਵੱਧ ਦੇਖਣ ਨੂੰ ਮਿਲਦਾ ਹੈ? ਇਹਨਾਂ ਵਿੱਚੋਂ ਕਿਹੜਾ ਰੁੱਖ ਹੈ ਜੋ ਕਿ ਸਭ ਤੋਂ ਵੱਧ ਦੇਖਣ ਨੂੰ ਮਿਲਦਾ ਹੈ? ਆਪਸ਼ਨ ਏ ਹੈ ਅਨਾਰ ਦਾ, ਆਪਸ਼ਨ ਬੀ ਹੈ ਅੰਬ ਦਾ, ਆਪਸ਼ਨ ਸੀ ਹੈ ਬਰਗਦ ਦਾ, ਆਪਸ਼ਨ ਡੀ ਹੈ ਕੇਲੇ ਦਾ। 42 ਦਾ ਜਿਹੜਾ ਰਾਈਟ ਆਨਸਰ ਹੋਵੇਗਾ ਆਪਣਾ, ਉਹ ਹੋਵੇਗਾ ਆਪਸ਼ਨ ਸੀ, ਬਰਗਦ ਦਾ ਪੇੜ ਹੈ ਜਿਹੜਾ ਉਹ ਵੇਖਣ ਨੂੰ ਬਹੁਤ ਜ਼ਿਆਦਾ ਮਿਲਦਾ ਹੈ ਸਿੰਧੂ ਘਾਟੀ ਸਭਿਅਤਾ ਵਿੱਚ, ਠੀਕ ਹੈ। ਪੀਪਲ ਦੇ ਰੁੱਖ ਦੀ ਕੀ ਕਰਦੇ ਸੀ ਲੋਕ? ਪੂਜਾ ਕਰਦੇ ਸੀ ਤੇ ਬਰਗਦ ਦਾ ਪੇੜ ਜਿਹੜਾ ਹੈ ਸਭ ਤੋਂ ਜ਼ਿਆਦਾ ਵੇਖਣ ਨੂੰ ਮਿਲਦਾ ਹੈ। ਸ਼ਿਵ ਦੀ ਪੂਜਾ ਦੇ ਸਬੂਤ ਜਿਹੜੇ ਹੈ ਉਹ ਸਿੰਧੂ ਘਾਟੀ ਸਭਿਅਤਾ ਤੋਂ ਮਿਲਦੇ ਨੇ, ਠੀਕ ਹੈ। 43 ਕੁਐਸਚਨ ਹੈ ਆਪਣਾ, ਸਿੰਧੂ ਘਾਟੀ ਤੋਂ ਪ੍ਰਾਪਤ ਭਾਂਡਿਆਂ ਉੱਤੇ ਬਣੇ ਅਲੰਕਰਨ ਡੈਸ਼ ਆਕ੍ਰਿਤੀ ਦੇ ਬਣੇ ਹਨ। ਤਾਂ ਕਿਹੜੀ ਆਕ੍ਰਿਤੀ ਦੇ ਬਣੇ ਹਨ? ਆਪਸ਼ਨ ਏ ਹੈ ਜਾਮਿਤੀ, ਜੀਓਮੈਟ੍ਰਿਕ ਮਤਲਬ, ਆਪਸ਼ਨ ਬੀ ਹੈ ਪ੍ਰਾਕ੍ਰਿਤਿਕ, ਆਪਸ਼ਨ ਸੀ ਹੈ ਅਮੂਰਤ, ਆਪਸ਼ਨ ਡੀ ਹੈ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਸਿੰਧੂ ਘਾਟੀ ਦੇ ਜਿਹੜੇ ਭਾਂਡੇ ਬਣਾਏ ਗਏ ਸੀ, ਬਰਤਨ, ਉਹਨਾਂ ਉੱਤੇ ਅਲੰਕਰਨ ਦੀ ਆਕ੍ਰਿਤੀ ਬਣੀ ਹੈ, ਕਿਸ ਰੂਪ ਵਿੱਚ ਬਣੀ ਹੋਈ ਹੈ ਉਹ? ਆਪਸ਼ਨ ਏ ਹੈ ਜਿਆਮਿਤੀ, ਪ੍ਰਾਕ੍ਰਿਤਿਕ ਜਾਂ ਅਮੂਰਤ ਵਿੱਚ। ਤਾਂ ਇਹਦਾ ਰਾਈਟ ਆਨਸਰ ਹੋਵੇਗਾ ਆਪਸ਼ਨ ਏ, ਜਿਆਮਿਤੀ ਰੂਪ ਵਿੱਚ ਬਣੀ ਹੋਈ ਹੈ ਇਹ, ਠੀਕ ਹੈ। ਇਹ ਆਪਾਂ ਨੂੰ ਯਾਦ ਰੱਖਣਾ ਹੈ। ਨੈਕਸਟ ਕੁਐਸਚਨ ਹੈ ਆਪਣਾ, 44 ਕੁਐਸਚਨ ਹੈ, ਸਿੰਧੂ ਘਾਟੀ ਸਭਿਅਤਾ ਵਿੱਚ ਕਿਸ ਕਾਲ ਨਾਲ ਸੰਬੰਧਿਤ ਹੈ? ਜਿਹੜੀ ਸਿੰਧੂ ਘਾਟੀ ਸਭਿਅਤਾ ਹੈ, ਉਹ ਕਿਸ ਕਾਲ ਨਾਲ ਸੰਬੰਧਿਤ ਹੈ? ਆਪਸ਼ਨ ਏ ਹੈ ਪ੍ਰਾਗੈਤਿਹਾਸਿਕ ਕਾਲ, ਆਪਸ਼ਨ ਬੀ ਹੈ ਇਤਿਹਾਸਿਕ ਕਾਲ, ਆਪਸ਼ਨ ਸੀ ਹੈ ਆਦਿ ਇਤਿਹਾਸਿਕ ਕਾਲ, ਆਪਸ਼ਨ ਡੀ ਹੈ ਆਧੁਨਿਕ ਕਾਲ। ਤਾਂ ਸਿੰਧੂ ਘਾਟੀ ਜਿਹੜੀ ਸਭਿਅਤਾ ਹੈ, ਉਹ ਕਿਸ ਕਾਲ ਨਾਲ ਸੰਬੰਧਿਤ ਹੈ? ਇਹ ਕੁਐਸਚਨ ਮੈਂ ਪਹਿਲਾਂ ਵੀ ਦੱਸਤਾ ਸੀ। ਤਾਂ ਇਹਦਾ ਰਾਈਟ ਆਨਸਰ ਹੋਵੇਗਾ ਆਦਿ ਇਤਿਹਾਸਿਕ ਕਾਲ ਨਾਲ ਸੰਬੰਧਿਤ ਹੈ। ਕੁਐਸਚਨ ਪੁੱਛਿਆ ਗਿਆ ਹੈ, ਇੰਪੋਰਟੈਂਟ ਰਹਿਣ ਵਾਲਾ ਕੁਐਸਚਨ ਹੈ, ਤਾਂ ਧਿਆਨ ਨਾਲ ਵੇਖਿਓ ਕਿ ਆਦਿ ਇਤਿਹਾਸਿਕ ਜਿਹੜਾ ਕਾਲ ਹੈ, ਉਹ ਸਿੰਧੂ ਘਾਟੀ ਸਭਿਅਤਾ ਨਾਲ ਸੰਬੰਧਿਤ ਹੈ, ਠੀਕ ਹੈ। ਨੈਕਸਟ ਕੁਐਸਚਨ ਹੈ ਆਪਣਾ 45 ਕੁਐਸਚਨ ਹੈ, ਯੂਨੀਕੋਰਨ ਛਵੀ, ਯੂਨੀਕੋਰਨ ਛਵੀ ਹੈ ਦੇਖਣ ਨੂੰ ਕਿੱਥੇ ਮਿਲਦੀ ਹੈ? ਇੰਪੋਰਟੈਂਟ ਕੁਐਸਚਨ ਹੈ, ਪੁੱਛਿਆ ਗਿਆ ਐਗਜ਼ਾਮ 'ਚ ਬਹੁਤ ਵਾਰ। ਤਾਂ ਯੂਨੀਕੋਰਨ ਛਵੀ ਕਿੱਥੇ ਵੇਖਣ ਨੂੰ ਮਿਲਦੀ ਹੈ? ਆਪਸ਼ਨ ਏ ਹੈ ਸਿੰਧੂ ਦੀ ਮੋਹਰਾਂ ਤੇ, ਆਪਸ਼ਨ ਬੀ ਹੈ ਸਿੰਧੂ ਦੀ ਮੂਰਤੀ ਤੇ, ਆਪਸ਼ਨ ਸੀ ਹੈ ਸਿੰਧੂ ਦੇ ਭਾਂਡਿਆਂ ਤੇ, ਆਪਸ਼ਨ ਡੀ ਹੈ ਸਿੰਧੂ ਦੇ ਚਿੱਤਰਕਲਾ ਤੇ। ਤਾਂ ਯੂਨੀਕੋਰਨ ਛਵੀ ਮਿਲਦੀ ਹੈ ਆਪਾਂ ਨੂੰ ਸਿੰਧੂ ਘਾਟੀ ਦੇ ਮੋਹਰਾਂ ਤੇ, ਠੀਕ ਹੈ। ਇਹ ਇਹਦਾ ਰਾਈਟ ਆਨਸਰ ਹੋ ਜਾਵੇਗਾ। ਮੋਹਰਾਂ ਤੇ ਯੂਨੀਕੋਰਨ ਦੀ ਜਿਹੜੀ ਹੈ ਆਕ੍ਰਿਤੀ ਬਣਾਈ ਗਈ ਹੈ। ਮੋਹਰਾਂ ਦਾ ਆਕਾਰ ਮੈਂ ਤੁਹਾਨੂੰ ਦੱਸ ਦਿੰਦੀ ਹਾਂ, 2.8 ਸੈਂਟੀਮੀਟਰ ਤੋਂ ਲੈ ਕੇ ਗੁਣਾ 2.8 ਸੈਂਟੀਮੀਟਰ। ਇਹ ਆਪਾਂ ਨੂੰ ਯਾਦ ਰੱਖਣਾ ਹੈ ਕਿੰਨਾ ਆਕਾਰ ਦੱਸਿਆ ਗਿਆ ਹੈ, 2.8 ਸੈਂਟੀਮੀਟਰ ਤੋਂ ਲੈ ਕੇ 2.8 ਸੈਂਟੀਮੀਟਰ, ਠੀਕ ਹੈ। ਨੈਕਸਟ ਕੁਐਸਚਨ ਹੈ 46, ਸੀਲ ਵਿੱਚ ਪੀਪਲ ਰੁੱਖ ਪਕੜੀ ਹੋਈ ਦੋ ਮਹਿਲਾਵਾਂ ਕਿਸ ਸਥਾਨ ਤੋਂ ਸੰਬੰਧਿਤ ਨੇ? ਸੀਲ ਵਿੱਚ ਜਿਹੜੀ ਮੋਹਰ ਹੈ, ਉਹਦੇ ਵਿੱਚ ਪੀਪਲ ਦਾ ਰੁੱਖ ਪਕੜੇ ਹੋਏ ਦੋ ਮਹਿਲਾਵਾਂ ਬਣਾਈਆਂ ਗਈਆਂ ਹਨ, ਉਹ ਕਿਸ ਸਥਾਨ ਤੋਂ ਮਿਲੀ ਹੈ? ਆਪਸ਼ਨ ਏ ਹੈ ਬਨਵਾਲੀ, ਆਪਸ਼ਨ ਬੀ ਹੈ ਲੋਥਲ, ਆਪਸ਼ਨ ਸੀ ਹੈ ਚਨਹੂਦੜੋ, ਆਪਸ਼ਨ ਡੀ ਹੈ ਕੋਟ ਡੀਜੀ। ਤਾਂ 46 ਦਾ ਜਿਹੜਾ ਰਾਈਟ ਆਨਸਰ ਹੋਵੇਗਾ, ਉਹ ਹੋਵੇਗਾ ਆਪਸ਼ਨ ਸੀ, ਚਨਹੂਦੜੋ ਤੋਂ ਪ੍ਰਾਪਤ ਹੋਈ ਹੈ ਇਹ ਮੋਹਰ, ਠੀਕ ਹੈ, ਜਿਹਦੇ ਵਿੱਚ ਪਿੱਪਲ ਰੁੱਖ ਪਕੜੀ ਹੋਈ ਦੋ ਮਹਿਲਾਵਾਂ ਨੂੰ ਦਿਖਾਇਆ ਗਿਆ ਹੈ। ਤੇ ਇਸ ਨਗਰ ਦੀ ਖੋਜ ਕਦੋਂ ਕੀਤੀ ਗਈ ਸੀ ਚਨਹੂਦੜੋ ਦੀ? ਇਹ 1931 ਈਸਵੀ ਵਿੱਚ ਕੀਤੀ ਗਈ ਸੀ। ਕਿਸਨੇ? ਗੋਪਾਲ ਮਜੂਮਦਾਰ ਨੇ ਕੀਤੀ ਸੀ, ਠੀਕ ਹੈ। 1931 ਈਸਵੀ ਵਿੱਚ ਗੋਪਾਲ ਮਜੂਮਦਾਰ ਨੇ ਕੀਤੀ ਸੀ, ਠੀਕ ਹੈ। 47 ਕੁਐਸਚਨ ਹੈ ਆਪਣਾ, ਹੜੱਪਾ ਸੰਸਕ੍ਰਿਤੀ ਸੰਦਰਭ ਵਿੱਚ ਰੋਕ ਕੱਟ ਆਰਕੀਟੈਕਚਰ ਕਿਸ ਜਗ੍ਹਾ ਤੇ ਪਾਇਆ ਗਿਆ? ਇੰਪੋਰਟੈਂਟ ਕੁਐਸਚਨ ਹੈ ਕਿ ਰੋਕ ਕੱਟ ਆਰਕੀਟੈਕਚਰ ਕਿਸ ਜਗ੍ਹਾ ਤੋਂ ਮਿਲਿਆ ਸੀ। ਆਪਸ਼ਨ ਏ ਹੈ ਲੋਥਲ, ਆਪਸ਼ਨ ਬੀ ਹੈ ਮਾਊਂਟਗੋਮਰੀ, ਆਪਸ਼ਨ ਸੀ ਹੈ ਧੋਲਾਵੀਰਾ, ਆਪਸ਼ਨ ਡੀ ਹੈ ਕਾਲੀਬੰਗਾ। ਤਾਂ ਇਹਦਾ ਰਾਈਟ ਆਨਸਰ ਹੋਵੇਗਾ 47 ਦਾ ਆਪਸ਼ਨ ਸੀ, ਧੋਲਾਵੀਰਾ ਤੋਂ ਪ੍ਰਾਪਤ ਹੋਇਆ ਸੀ ਰੋਕ ਕੱਟ ਆਰਕੀਟੈਕਚਰ, ਠੀਕ ਹੈ। ਧੋਲਾਵੀਰਾ ਤੋਂ ਪ੍ਰਾਪਤ ਹੋਇਆ ਸੀ। ਇਹ ਕੱਛ ਗੁਜਰਾਤ ਵਿੱਚ ਸਥਿਤ ਹੈ ਤੇ 1967-68 ਵਿੱਚ ਇਹਦੀ ਖੋਜ ਕਿਸ ਨੇ ਕੀਤੀ ਸੀ? ਜੇ.ਪੀ. ਜੋਸ਼ੀ ਨੇ ਵੀ ਕੀਤੀ ਸੀ ਤੇ ਬਾਅਦ ਵਿੱਚ 1990 ਤੋਂ ਲੈ ਕੇ 91 ਈਸਵੀ ਵਿੱਚ ਐਸ.ਆਰ. ਬਿਸ਼ਟ ਨੇ ਕੀਤੀ ਸੀ। ਇਹ ਦੋਨੋਂ ਤੁਹਾਨੂੰ ਯਾਦ ਰੱਖਣੇ ਹੈ ਕਿਉਂਕਿ ਐਗਜ਼ਾਮ ਵਿੱਚ ਕੋਈ ਵੀ ਪੁੱਛਿਆ ਜਾ ਸਕਦਾ ਹੈ, ਠੀਕ ਹੈ। ਆਪਸ਼ਨ ਵਿੱਚ ਦੋਨਾਂ ਵਿੱਚੋਂ ਕੋਈ ਵੀ ਦਿੱਤਾ ਜਾ ਸਕਦਾ ਹੈ, ਤਾਂ ਦੋਨੋਂ 'ਚ ਜੇ ਇੱਕ ਪੁੱਛਿਆ ਜਾਵੇ ਤਾਂ ਰਾਈਟ ਆਨਸਰ ਜਿਹੜਾ ਹੈ ਦੋਨਾਂ ਵਿੱਚੋਂ ਇੱਕ ਹੀ ਹੋਵੇਗਾ, ਠੀਕ ਹੈ।
ਨੈਕਸਟ ਕੁਐਸਚਨ ਹੈ ਆਪਣਾ 48, ਸਿੰਧੂ ਸਭਿਅਤਾ ਦੇ ਕਿਸ ਸਾਕਸ਼ਯ ਦੇ ਕਾਰਨ ਪੂਰਵ ਆਰਿਆ ਸਭਿਅਤਾ ਦੇ ਰੂਪ ਵਿੱਚ ਜਾਣਿਆ ਜਾਂਦਾ ਹੈ? ਕਿਸ ਕਾਰਨ ਜਿਹੜਾ ਹੈ ਇਹਨੂੰ ਪੂਰਵ ਆਰਿਆ ਸਭਿਅਤਾ ਦੇ ਰੂਪ ਵਿੱਚ ਜਾਣਿਆ ਜਾਂਦਾ ਹੈ? ਆਪਸ਼ਨ ਏ ਹੈ ਕਾਂਸਾ ਅਤੇ ਲੇਖ, ਆਪਸ਼ਨ ਬੀ ਹੈ ਮੂਰਤੀ ਕਲਾ ਅਤੇ ਗਹਿਣੇ, ਆਪਸ਼ਨ ਸੀ ਹੈ ਸਕ੍ਰਿਪਟ ਅਤੇ ਤਾਂਬਾ, ਆਪਸ਼ਨ ਡੀ ਹੈ ਸਨਾਨਗਰ। 48 ਦਾ ਜਿਹੜਾ ਰਾਈਟ ਆਨਸਰ ਹੋਵੇਗਾ, ਉਹ ਹੋਵੇਗਾ ਆਪਣਾ ਸਕ੍ਰਿਪਟ ਅਤੇ ਤਾਂਬਾ। ਸੀ ਇਹਦਾ ਰਾਈਟ ਆਨਸਰ ਹੋਵੇਗਾ। ਸਕ੍ਰਿਪਟ ਅਤੇ ਤਾਂਬਾ ਦੇ ਕਾਰਨ ਇਸ ਨੂੰ ਪੂਰਵ ਆਰਿਆ ਸਭਿਅਤਾ ਦੇ ਰੂਪ ਵਿੱਚ ਜਾਣਿਆ ਜਾਂਦਾ ਹੈ। ਨੈਕਸਟ ਕੁਐਸਚਨ ਹੈ ਆਪਣਾ 49, ਸਿੰਧੂ ਘਾਟੀ ਵਾਸਤੂਕਲਾ ਕਿਸ ਸਮੱਗਰੀ ਤੋਂ ਬਣੀ? ਜਿਹੜੀ ਵਾਸਤੂਕਲਾ ਹੈ ਸਿੰਧੂ ਘਾਟੀ ਦੀ, ਉਹ ਕਿਸ ਸਮੱਗਰੀ ਤੋਂ ਬਣੀ ਸੀ? ਆਪਸ਼ਨ ਏ ਹੈ ਕੰਕਰੀਟ, ਆਪਸ਼ਨ ਬੀ ਹੈ ਪੱਥਰ, ਆਪਸ਼ਨ ਸੀ ਹੈ ਪੱਕੀ ਹੋਈ ਇੱਟ, ਆਪਸ਼ਨ ਡੀ ਹੈ ਧਾਤੂ। ਤਾਂ ਸਿੰਧੂ ਘਾਟੀ ਦੀ ਜਿਹੜੀ ਵਾਸਤੂਕਲਾ ਹੈ, ਉਹ ਬਣੀ ਸੀ ਪੱਕੀ ਹੋਈ ਇੱਟਾਂ ਨਾਲ, ਠੀਕ ਹੈ। ਜਿਵੇਂ ਕਿ ਭਵਨ ਨਿਰਮਾਣ ਹੋ ਗਏ, ਸੜਕਾਂ ਹੋ ਗਈਆਂ, ਨਾਲੀਆਂ ਹੋ ਗਈਆਂ, ਸਨਾਨ ਘਰ ਹੋ ਗਏ, ਤਾਲਾਬ ਹੋ ਗਏ, ਸਮਾਧੀਆਂ ਹੋ ਗਈਆਂ, ਠੀਕ ਹੈ। ਇਹ ਪੱਕੀ ਹੋਈਆਂ ਇੱਟਾਂ ਨਾਲ ਬਣੀਆਂ ਹੋਈਆਂ ਹੈ, ਠੀਕ ਹੈ। ਇਹ ਆਪਾਂ ਨੂੰ ਯਾਦ ਰੱਖਣਾ ਹੈ। 50 ਕੁਐਸਚਨ ਹੈ ਇਹਦਾ ਆਪਣਾ ਲਾਸਟ ਕੁਐਸਚਨ, ਸਿੰਧੂ ਘਾਟੀ ਦੇ ਜੈਡ ਹਾਰ ਦੀ ਖੋਜ ਇਹਨਾਂ ਵਿੱਚੋਂ ਕਿਸ ਸਥਾਨ ਵਿੱਚ ਹੋਈ? ਜੈਡ ਹਾਰ ਦੀ ਖੋਜ ਦੱਸਣਾ ਹੈ ਕਿਸ ਸਥਾਨ ਤੇ ਹੋਈ ਸੀ। ਆਪਸ਼ਨ ਏ ਹੈ ਹੜੱਪਾ, ਆਪਸ਼ਨ ਬੀ ਹੈ ਧੋਲਾਵੀਰਾ, ਆਪਸ਼ਨ ਸੀ ਹੈ ਮੋਹਨਜੋਦੜੋ, ਆਪਸ਼ਨ ਡੀ ਹੈ ਲੋਥਲ। ਤਾਂ 50 ਦਾ ਜਿਹੜਾ ਰਾਈਟ ਆਨਸਰ ਹੋਵੇਗਾ ਆਪਣਾ, ਉਹ ਹੋਵੇਗਾ ਆਪਸ਼ਨ ਡੀ, ਲੋਥਲ ਤੋਂ ਪ੍ਰਾਪਤ ਹੋਈ ਸੀ ਜੈਡ ਹਾਰ, ਠੀਕ ਹੈ। ਰੰਗਨਾਥ ਰਾਵ ਨੇ 1953-54 ਵਿੱਚ ਇਹਦੀ ਖੋਜ ਕੀਤੀ ਸੀ। ਜਿਹੜੇ ਇੰਪੋਰਟੈਂਟ ਇੰਪੋਰਟੈਂਟ ਟੌਪਿਕ ਹੈ, ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿਹੜੇ ਕਿਹੜੇ ਹੈ ਇਹਦੇ ਪੁਆਇੰਟਸ। ਮਣਕੇ, ਜਿਹੜੇ ਮਣਕੇ ਬਣਾਏ ਜਾਂਦੇ ਸੀ, ਉਹਦੇ ਕਾਰਖਾਨੇ ਲੋਥਲ ਤੋਂ ਪ੍ਰਾਪਤ ਹੋਏ ਸੀ ਤੇ ਇੱਕ ਹੋਰ ਸਥਾਨ ਹੈ ਚਨਹੂਦੜੋ ਤੋਂ ਵੀ ਪ੍ਰਾਪਤ ਹੋਈ ਸੀ, ਇਹ ਵੀ ਆਪਾਂ ਨੂੰ ਯਾਦ ਰੱਖਣਾ ਹੈ। ਸ਼ਤਰੰਜ ਬੋਰਡ ਦੇ ਨਮੂਨੇ ਵੀ ਪ੍ਰਾਪਤ ਹੋਏ ਸੀ ਲੋਥਲ ਤੋਂ, ਇਹ ਤੁਸੀਂ ਨੋਟ ਕਰ ਲਓ। ਤਾਂਬੇ ਦਾ ਹੰਸ ਲੋਥਲ ਤੋਂ ਪ੍ਰਾਪਤ ਹੋਇਆ ਸੀ ਤੇ ਅਲੰਕ੍ਰਿਤ ਇੱਟਾਂ ਵੀ ਕਿੱਥੋਂ ਪ੍ਰਾਪਤ ਹੋਈਆਂ ਸੀ? ਲੋਥਲ ਤੋਂ ਪ੍ਰਾਪਤ ਹੋਈਆਂ ਸੀ। ਇਹ ਆਪਾਂ ਨੂੰ ਇੰਪੋਰਟੈਂਟ ਪੁਆਇੰਟ ਹੈ ਜਿਹੜੇ ਯਾਦ ਰੱਖਣੇ ਹੈ। ਤਾਂ ਅੱਜ ਇੱਥੇ ਆਪਣੇ 50 ਕੁਐਸਚਨ ਕੰਪਲੀਟ ਹੁੰਦੇ ਆ। ਜੇਕਰ ਤੁਹਾਨੂੰ ਕਿਸੇ ਵੀ ਕੁਐਸਚਨ ਵਿੱਚ ਡਾਊਟ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਕਮੈਂਟ ਕਰ ਸਕਦੇ ਹੋ। ਤੇ ਜਾਣ ਤੋਂ ਪਹਿਲਾਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਹੈ ਤੁਹਾਡੇ ਕੋਲ ਮਿਲਦੀ ਰਹੇ। ਅੱਜ ਦੇ ਲਈ ਇੰਨਾ ਹੀ। Thank you, bye bye.